ਪੰਜ ਤਰੀਕ ਦੀ ਦੁਪਹਿਰ ਨੂੰ ਸਾਨੂੰ ਹਸਪੀਟਲ ਤੋਂ ਰੁੱਕਾ ਆਂਦਾ, ਜਦੋਂ ਜਾ ਕੇ ਵੈਰੀਫਾਈ ਕਰਦੇ ਹਾਂ ਤਾਂ ਬੰਦੇ ਦੀ ਡੈਥ ਹੋ ਜਾਂਦੀ ਹੈ। ਉਹਦਾ ਐਕਸੀਡੈਂਟ ਹੋਇਆ ਸੀ, ਬਟ ਇੱਦਾਂ ਅਫਵਾਹ ਫੈਲਾਈ ਗਈ ਸੀ ਕਿ ਰਾਤ ਨੂੰ ਉਹਦੇ ਨਾਲ ਸਨੈਚਿੰਗ ਹੋਈ ਹੈ, ਲੁੱਟ ਖੋਹ ਹੋਈ ਹੈ ਤੇ ਉਸ ਦੌਰਾਨ ਉਹਦਾ ਮਰਡਰ ਹੋਇਆ ਹੈ। Under sections one zero six and three two four four of B N S, ਜੋ ਕਿ ਤਿੰਨ ਸੌ ਚਾਰ ਏ ਤੇ ਚਾਰ ਸੌ ਸਤਾਈ ਆਈਪੀਸੀ ਦੇ ਬਣਦੇ ਨੇ। ਇਹਦੇ ਵਿੱਚ ਅਸੀਂ ਸੀਸੀਟੀਵੀ ਫੁਟੇਜ ਵੀ ਚੈੱਕ ਕਰ ਚੁੱਕੇ ਹਾਂ ਜੀ। ਐਕਸੀਡੈਂਟ ਦਾ ਹੀ ਕੇਸ ਹੈ, ਜਿਹਦੇ ਵਿੱਚ ਸਿਲਵਰ ਰਿਟਸ ਗੱਡੀ ਹੈ ਜਿਹਦੇ ਨਾਲ ਐਕਸੀਡੈਂਟ ਹੋਇਆ ਤੇ ਬੰਦੇ ਦੀ ਡੈਥ ਹੋਈ ਹੈ। ਮੀਡੀਆ ਨੂੰ ਵੀ ਚਾਹੀਦਾ ਹੈ ਕਿ ਜਿਹੜੀ ਵੀ ਕੋਈ ਨਿਊਜ਼ ਹੈ ਉਹ ਪ੍ਰੋਪਰ ਵੈਰੀਫਾਈ ਕਰਕੇ ਹੀ ਲਗਾਈ ਜਾਵੇ ਤੇ ਕਈ ਵਾਰੀ it's okay, misrepresentation of facts ਹੋ ਜਾਂਦੇ ਨੇ, ਤਾਂ ਕੋਈ ਗੱਲ ਨਹੀਂ। ਹੁਣ ਅਸੀਂ ਕਲੈਰੀਫਾਈ ਕਰਤਾ ਜੀ ਇਸ ਚੀਜ਼ ਨੂੰ, ਤਾਂ I think ਲੋਕਾਂ ਵਿੱਚ ਇਹ ਇੱਕ ਮੈਸੇਜ ਆਉਣਾ ਚਾਹੀਦਾ ਕਿ ਇੱਦਾਂ ਦੀ ਕੋਈ ਗੱਲ ਨਹੀਂ ਹੈ, ਸਿੰਪਲ ਇੱਕ ਐਕਸੀਡੈਂਟ ਦਾ ਹੀ ਕੇਸ ਸੀ ਜੀ।
ਮੈਮ, Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਰੁਪਿੰਦਰ ਕੌਰ ਮੈਮ ਸਾਡਾ ਮੌਜੂਦ ਹੈ, ਏਸੀਪੀ ਈਸਟ ਨੇ। ਈਸਟ ਮੈਡਮ ਨੇ ਜੋ ਮਾਮਲਾ ਜਿਹੜਾ ਜ਼ੋਮੈਟੋ ਵਾਲਾ ਮਾਮਲਾ ਸੀਗਾ, ਉਸ ਨੂੰ ਬਖੂਬੀ ਪੁਲਿਸ ਨੇ ਟਰੇਸ ਕੀਤਾ, ਲੇਕਿਨ ਕਈ ਅਫਵਾਹਾਂ ਫੈਲ ਰਹੀਆਂ ਸੀ ਕਿ ਉਸ ਨਾਲ ਲੁੱਟ ਹੋਈ ਹੈ। ਮੈਮ ਨਾਲ ਜ਼ਿਆਦਾ ਜਾਣਕਾਰੀ ਲੈਂਦੇ ਹਾਂ। ਮੈਮ, ਕੀ ਸੀਗਾ ਪੂਰਾ ਮਾਮਲਾ ਤੇ ਕਿੰਨੀ ਦੇਰ ਬਾਅਦ ਟਰੇਸ ਹੋ ਗਿਆ?
ਜੀ, ਇਹ ਮਾਮਲਾ ਇਦਾਂ ਸੀ ਕਿ ਪੰਜ ਤਰੀਕ ਦੀ ਦੁਪਹਿਰ ਨੂੰ ਸਾਨੂੰ ਹਸਪੀਟਲ ਤੋਂ ਰੁੱਕਾ ਆਂਦਾ, ਜਦੋਂ ਜਾ ਕੇ ਵੈਰੀਫਾਈ ਕਰਦੇ ਹਾਂ ਤਾਂ ਬੰਦੇ ਦੀ ਡੈਥ ਹੋ ਜਾਂਦੀ ਹੈ। ਉਹਦਾ ਐਕਸੀਡੈਂਟ ਹੋਇਆ ਸੀ, ਬਟ ਇੱਦਾਂ ਅਫਵਾਹ ਫੈਲਾਈ ਗਈ ਸੀ ਕਿ ਰਾਤ ਨੂੰ ਉਹਦੇ ਨਾਲ ਸਨੈਚਿੰਗ ਹੋਈ ਹੈ, ਲੁੱਟ ਖੋਹ ਹੋਈ ਹੈ ਤੇ ਉਸ ਦੌਰਾਨ ਉਹਦਾ ਮਰਡਰ ਹੋਇਆ ਹੈ। ਪਰ ਇਹਨਾਂ ਚੀਜ਼ਾਂ ਵਿੱਚ ਕੋਈ ਵੀ ਸੱਚਾਈ ਨਹੀਂ ਹੈ, ਮਿਸ ਰਿਪਰੈਜ਼ੈਂਟੇਸ਼ਨ ਆਫ ਫੈਕਟਸ ਹੋਇਆ ਜੀ। ਇਹਦੇ ਵਿੱਚ ਅਸੀਂ ਮੁਕੱਦਮਾ ਨੰਬਰ ਨੜਿੰਨਵੇਂ ਦਰਜ ਕਰ ਦਿੱਤਾ ਇਹਦੇ ਵਿੱਚ under sections one zero six and three two four four of B N S, ਜੋ ਕਿ ਤਿੰਨ ਸੌ ਚਾਰ ਏ ਤੇ ਚਾਰ ਸੌ ਸਤਾਈ ਆਈਪੀਸੀ ਦੇ ਬਣਦੇ ਨੇ। ਇਹਦੇ ਵਿੱਚ ਅਸੀਂ ਸੀਸੀਟੀਵੀ ਫੁਟੇਜ ਵੀ ਚੈੱਕ ਕਰ ਚੁੱਕੇ ਹਾਂ ਜੀ। ਐਕਸੀਡੈਂਟ ਦਾ ਹੀ ਕੇਸ ਹੈ, ਜਿਹਦੇ ਵਿੱਚ ਸਿਲਵਰ ਰਿਟਸ ਗੱਡੀ ਹੈ ਜਿਹਦੇ ਨਾਲ ਐਕਸੀਡੈਂਟ ਹੋਇਆ ਤੇ ਬੰਦੇ ਦੀ ਡੈਥ ਹੋਈ ਹੈ ਜੀ।
ਮੈਮ, ਜਿਹੜੇ ਪੈਨਿਕ ਕਰਦੇ ਸਥਿਤੀਆਂ ਨੂੰ, ਜਿਹੜਾ ਮ- ਅ, ਅਫ- ਅਫਵਾਹਾਂ ਫੈਲਾਉਂਦੇ ਨੇ, ਉਸ ਤੋਂ ਬਾਅਦ ਬਿਨਾਂ ਵੈਰੀਫਾਈ ਦੇ ਖਬਰ ਚਲਾ ਦੇਣਾ, ਖਬਰ ਲਗਾ ਦੇਣਾ, ਕਿ ਉਹਦਾ ਸਪਸ਼ਟੀਕਰਨ ਲੈਣਾ ਚਾਹੀਦਾ ਅਫਸਰਾਂ ਤੋਂ ਕਿ ਆਖਿਰ ਮਾਮਲਾ ਕੀ ਸੀਗਾ? ਥਾਣੇ ਦੇ ਸਟੇਸ਼ਨ ਹਾਊਸ ਆਫੀਸਰ ਤੋਂ ਵੀ ਪੁੱਛਿਆ ਜਾ ਸਕਦਾ ਵਾ ਕਿ ਇਸ ਚੀਜ਼ ਨੂੰ ਕਿੱਥੇ ਲੈ ਕੇ ਜਾਇਆ ਜਾ ਰਿਹਾ, ਕਿ ਇੱਕ ਮਾਹੌਲ ਹੈ, ਅ, ਪੂਰੀ ਤਹਿ ਤੱਕ ਖਬਰ ਤੇ ਜਾਣਾ ਚਾਹੀਦਾ, ਕਿਉਂਕਿ ਨਿਰਪੱਖ ਹੋ ਕੇ ਖਬਰ ਚਲਾਣੀ ਚਾਹੀਦੀ ਹੈ। ਕਿ ਇਸ ਮਾਮਲੇ ਤੇ ਕੋਈ ਸੰਗਿਆਨ ਲਿੱਤਾ ਜਾਊਗਾ ਜਿਨ੍ਹਾਂ ਨੇ ਨਿਰਪੱਖ ਹੋ ਕੇ ਇੱਕ ਪੂਰੀ ਛਵੀ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ?
ਜੀ, ਇਹਦੇ 'ਚ ਮੈਨੂੰ ਇਹ ਲੱਗਦਾ ਕਿ ਮੀਡੀਆ ਤੇ ਪੁਲਿਸ ਇੱਕ ਟੈਂਡਮ 'ਚ ਹੀ ਕੰਮ ਕਰਦੇ ਨੇ ਤੇ ਮੀਡੀਆ ਨੂੰ ਵੀ ਚਾਹੀਦਾ ਹੈ ਕਿ ਜਿਹੜੀ ਵੀ ਕੋਈ ਨਿਊਜ਼ ਹੈ ਉਹ ਪ੍ਰੋਪਰ ਵੈਰੀਫਾਈ ਕਰਕੇ ਹੀ ਲਗਾਈ ਜਾਵੇ ਤੇ ਕਈ ਵਾਰੀ it's okay, misrepresentation of facts ਹੋ ਜਾਂਦੇ ਨੇ, ਤਾਂ ਕੋਈ ਗੱਲ ਨਹੀਂ। ਹੁਣ ਅਸੀਂ ਕਲੈਰੀਫਾਈ ਕਰਤਾ ਜੀ ਇਸ ਚੀਜ਼ ਨੂੰ, ਤਾਂ I think ਲੋਕਾਂ ਵਿੱਚ ਇਹ ਇੱਕ ਮੈਸੇਜ ਆਉਣਾ ਚਾਹੀਦਾ ਕਿ ਇੱਦਾਂ ਦੀ ਕੋਈ ਗੱਲ ਨਹੀਂ ਹੈ, ਸਿੰਪਲ ਇੱਕ ਐਕਸੀਡੈਂਟ ਦਾ ਹੀ ਕੇਸ ਸੀ ਜੀ।
ਮੈਮ, ਜਲਦ ਟਰੇਸ ਕਰ ਲਿੱਤੀ ਜਾਊਗੀ ਉਹ ਰਿਟਜ਼ ਕਾਰ ਜਿਹੜੀ ਤੁਸੀਂ ਕਹਿ ਰਹੇ ਹੋ, ਸਿਲਵਰ ਕਲਰ ਦੀ ਜਿਹੜੀ ਰਿਟਜ਼ ਕਾਰ ਹੈ?
ਬਿਲਕੁਲ ਜੀ, ਸਾਡੇ ਕੋਲ ਨੰਬਰ ਹੈਗਾ ਤੇ ਜਲਦ ਤੋਂ ਜਲਦ ਉਹਨਾਂ ਨੂੰ ਟਰੇਸ ਕਰਕੇ ਫੜ ਲਿਆ ਜਾਏਗਾ ਜੀ।
ਕਿੱਥੋਂ ਦੀ ਕਿੱਥੇ ਜਾ ਰਹੇ ਸੀ ਮੈਮ, ਲਾਸਟ ਵਾਲਾ?
ਉਹ ਡਿਲੀਵਰੀ ਕਰ ਰਿਹਾ ਸੀ ਕਿਸੇ ਬਰਗਰ ਵਾਲੀ ਸ਼ਾਪ ਤੋਂ ਹੀ ਅ, ਅੱਗੇ ਟਿੱਬਾ ਰੋਡ ਵੱਲ ਜਾ ਰਿਹਾ ਸੀ ਜੀ।
ਬਹੁਤ ਬਹੁਤ ਸ਼ੁਕਰੀਆ। ਸਾਡੇ ਨਾਲ ਮੈਮ ਸੀਗੇ ਅ, ਈਸਟ ਤੇ ਏਸੀਪੀ ਨੇ ਬਿਲਕੁਲ ਬਖੂਬੀ ਇੱਕ ਕਾਰਵਾਈ ਜਿਹੜੀ ਕੀਤੀ ਗਈ। ਇੱਕ ਦੱਸਿਆ ਜਾ ਰਿਹਾ ਕਿ ਉਸ ਦੇ ਵਿੱਚ ਜਿਹੜਾ ਵਾ ਅ, ਜੋ ਜ਼ੋਮੈਟੋ ਵਾਲਾ ਹੁੰਦਾ ਕਿ ਉਸ ਦੇ ਨਾਲ ਲੁੱਟ ਹੁੰਦੀ ਹੈ। ਲੁੱਟ ਨਹੀਂ ਹੁੰਦੀ, ਲੇਕਿਨ ਤੁਹਾਨੂੰ ਸਾਫ਼ ਗੱਲ ਦੱਸ ਦਈਏ ਕਿ ਲੁੱਟ ਨਹੀਂ ਹੁੰਦੀ, ਉਹਦਾ ਐਕਸੀਡੈਂਟ ਹੁੰਦਾ, ਜਿਸ ਨੇ ਪੁਲਿਸ ਨੇ ਬਖੂਬੀ ਜਿਹੜਾ ਵਾ ਆਪਣਾ ਰੋਲ ਅਦਾ ਵੀ ਕੀਤਾ। ਪੁਲਿਸ ਨੇ ਆ ਵੀ ਸਾਫ਼ ਦੱਸਿਆ ਕਿ ਇੱਕ ਲੁੱਟ ਦੀ ਜਿਹੜੀ ਆ ਚਰਚਾ ਜਿਹੜੀ ਫੈਲੀ ਹੋਈ ਸੀ, ਉਹ ਲੁੱਟ ਨਹੀਂ ਸੀਗੀ, ਉਹਦਾ ਐਕਸੀਡੈਂਟ ਹੋਇਆ, ਰਿਟਸ ਕਾਰ ਦੇ ਨਾਲ ਹੋਇਆ। ਪੁਲਿਸ ਨੇ ਉਸ ਦਾ ਨੰਬਰ ਵੀ ਜਿਹੜਾ ਅ, ਨੋਟ ਕਰ ਲਿੱਤਾ ਗਿਆ, ਜੋ ਪਰਿਵਾਰ ਦੇ ਮੈਂਬਰਾਂ ਨੂੰ ਦਿੱਤਾ ਗਿਆ ਸੀਗਾ। ਲੇਕਿਨ ਉਸ ਤੋਂ ਬਾਅਦ ਸਮਾਰਟ ਸਿਟੀ ਦੇ ਕੈਮਰੇ ਵੀ ਖੰਗਾਲੇ ਜਾ ਰਹੇ ਨੇ। ਜਲਦੀ ਜਿਹੜਾ ਨਾ ਮਾਮਲਾ ਸਾਹਮਣੇ ਵੀ ਆਊਗਾ। ਲੇਕਿਨ ਪੁਲਿਸ ਨੇ ਬਖੂਬੀ ਇਹ ਕੰਮ ਕੀਤਾ ਕਿ ਜਿਹੜੀ ਇੱਕ ਲੁੱਟ ਦੀ ਵਾਰਦਾਤ ਜਿਹੜੀ ਦੱਸੀ ਜਾ ਰਹੀ ਸੀਗੀ, ਉਹ ਲੁੱਟ ਦੀ ਨਹੀਂ ਸੀ ਨਿਕਲ ਨਾ ਨਿਕਲ ਕੇ ਐਕਸੀਡੈਂਟ ਦੀ ਨਿਕਲੀ ਹੈ। Ludhiana ਕੈਮਰਾ ਧਰਮੇ ਨਾਲ ਵਿਸ਼ਾਲ ਕਪੂਰ, Ludhiana live.